ਅੱਜ ਅਸੀਂ ਗੱਲ ਕਰਾਂਗੇ ਉਸ ਦਿਨ ਦੀ ਜਿਸ ਦਾ ਸੁਪਨਾ ਹਰ ਭਾਰਤੀ ਨੇ ਦੇਖਿਆ ਸੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਆਜ਼ਾਦੀ ਦਾ ਦਿਨ। ਚੌਦਾਂ ਅਗਸਤ ਦੀ ਅੱਧੀ ਰਾਤ ਘੜੀ ਨੇ ਬਾਰਾਂ ਵਜੇ ਦਾ ਸੰਕੇਤ ਦਿੱਤਾ। ਪੰਡਿਤ ਜਵਾਹਰ ਲਾਲ ਨਹਿਰੂ ਨੇ ਸੰਸਦ ਵਿੱਚ ਆਪਣਾ ਮਸ਼ਹੂਰ ਭਾਸ਼ਣ ਟਰਾਇਸਟ ਵਿਦ ਡੈਸਟਨੀ ਦਿੱਤਾ। ਉਸ ਭਾਸ਼ਣ ਨਾਲ ਹੀ ਭਾਰਤ ਨੇ ਦੋ ਸੌ ਸਾਲ ਦੀ ਅੰਗਰੇਜ਼ੀ ਗੁਲਾਮੀ ਤੋਂ ਮੁਕਤੀ ਦਾ ਐਲਾਨ ਕਰ ਦਿੱਤਾ।
To the people of India, whose representatives we are, we make appeal to join us with faith and confidence in this great adventure. This is no time for petty and destructive criticism, no time for ill will or blaming others. We have to build the noble mansion of free India where all her children may dwell.
ਪਰ ਆਜ਼ਾਦੀ ਦੇ ਨਾਲ ਹੀ ਇੱਕ ਵੱਡਾ ਜ਼ਖਮ ਮਿਲਿਆ, ਦੇਸ਼ ਦੀ ਵੰਡ। ਭਾਰਤ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਭਾਰਤ ਅਤੇ ਪਾਕਿਸਤਾਨ। ਇਸ ਵੰਡ ਨੇ ਲੱਖਾਂ ਪਰਿਵਾਰਾਂ ਨੂੰ ਵੱਖ ਕਰ ਦਿੱਤਾ। ਕਈ ਲੋਕਾਂ ਨੂੰ ਆਪਣਾ ਘਰ, ਖੇਤ ਤੇ ਯਾਦਾਂ ਛੱਡਣੀਆਂ ਪਈਆਂ। ਪੰਦਰਾਂ ਅਗਸਤ ਦੀ ਸਵੇਰ ਨੂੰ ਲਾਲ ਕਿਲੇ ਉੱਤੇ ਤਿਰੰਗਾ ਲਹਿਰਾਇਆ ਗਿਆ। ਹਵਾ ਵਿੱਚ ਦੇਸ਼ ਭਗਤੀ ਦੇ ਗੀਤ ਗੂੰਜੇ। ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ ਦੇ ਨਾਅਰੇ ਹਰ ਪਾਸੇ ਸੁਣਾਈ ਦੇ ਰਹੇ ਸਨ। ਪਰ ਵੰਡ ਦੀ ਹਿੰਸਾ ਕਾਰਨ ਕਈਆਂ ਦੇ ਘਰ ਸੜ ਰਹੇ ਸਨ ਤੇ ਕਈਆਂ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ। ਆਜ਼ਾਦੀ ਦੇ ਬਾਅਦ ਭਾਰਤ ਦੀ ਪਹਿਲੀ ਸਰਕਾਰ ਬਣੀ। ਪੰਡਿਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣੇ ਤੇ ਲਾਰਡ ਮਾਊਂਟਬੈਟਨ ਗਵਰਨਰ ਜਨਰਲ ਬਣੇ, ਜਿਸ ਨੂੰ ਸਾਡੇ ਬਜ਼ੁਰਗਾਂ ਨੇ ਆਪਣੀ ਕੁਰਬਾਨੀ ਨਾਲ ਸੰਭਵ ਬਣਾਇਆ। ਪੰਦਰਾਂ ਅਗਸਤ ਸਿਰਫ ਇੱਕ ਤਰੀਕ ਨਹੀਂ, ਇਹ ਉਹ ਯਾਦ ਹੈ ਜੋ ਸਾਨੂੰ ਯਾਦ ਦਿਵਾਉਂਦੀ ਹੈ ਕਿ ਆਜ਼ਾਦੀ ਕਿੰਨੀ ਕੀਮਤੀ ਹੈ। ਆਓ ਅਸੀਂ ਮਿਲ ਕੇ ਇਸ ਦੀ ਕਦਰ ਕਰੀਏ ਤੇ ਆਪਣੇ ਦੇਸ਼ ਨੂੰ ਹੋਰ ਮਜ਼ਬੂਤ ਬਣਾਈਏ। ਜੈ ਹਿੰਦ।